ਪੰਜਾਬ ਦੀ ਧਰਤੀ ਕਰਲਾ ਕਰਲਾ ਕੇ ਕਹਿ ਰਹੀ ਏ ਮੇਰੇ ਪੁੱਤੋ ਉੱਠੋ ਧਾਰਮਿਕ ਤੌਰ ਤੇ ਸਮਾਜਿਕ ਤੌਰ ਤੇ ਰਾਜਨੀਤਿਕ ਤੌਰ ਤੇ ਜ਼ੁਹਰਦ ਨੌਜਵਾਨ ਇਸ ਪੰਜਾਬ ਦੀ ਧਰਤੀ ਤੋਂ ਉੱਠਣ ਜਿਹੜੀ ਕੌਮ ਦੀ ਅਗਵਾਈ ਕਰਨ ਤਿੰਨ ਚੀਜ਼ਾਂ ਨੂੰ ਆਪਣੇ ਜੋ ਫਰੋਲ ਕੇ ਤੇ ਬਾਹਰ ਕੱਢਣ ਦੀ ਲੋੜ ਹੈ ਕੁਆਲੀਫਿਕੇਸ਼ਨ ਪਹਿਲਾਂ ਸਾਡੇ ਕੋਲ ਹੋਣੀ ਬੇहद ਜ਼ਰੂਰੀ ਹੈ ਪਹਿਲੀ ਕੁਆਲੀਫਿਕੇਸ਼ਨ ਗੁਰੂਗ੍ਰਾਂ ਸਭ ਸੱਚੇ ਪਾਤਸ਼ਾਹ ਤੋਂ ਤੇ ਦੂਜੀ ਕੁਆਲੀਫਿਕੇਸ਼ਨ ਜਿਹੜੀ ਦੁਨੀਆਵੀ ਕੁਆਲੀਫਿਕੇਸ਼ਨ ਹੈ ਕਿਉਂਕਿ ਸੰਸਾਰ ਤੇ ਵਿਚਰਨਾ ਸੰਸਾਰੀ ਫੈਸਲੇ ਵੀ ਕਰਨੇ ਆ ਸੋ ਇੱਕ ਸੁਖਿਰਦ ਮਾਈਂਡ ਜਿਹੜਾ ਹੈ ਉਹ ਸਾਨੂੰ ਚਾਹੀਦਾ ਹੈ ਫਿਰ ਸਾਨੂੰ ਕਪੇਬਿਲਿਟੀ ਚਾਹੀਦੀ ਹੈ ਜਾਂ ਕਪੈਸਿਟੀ ਚਾਹੀਦੀ ਹੈ ਐਸੇ ਲੀਡਰ ਚਾਹੀਦੇ ਨੇ ਜਿਨ੍ਹਾਂ ਦੀ ਇੱਕ ਵਿਜਨ ਹੋਵੇ ਉਹਨਾਂ ਦੀ ਕਲੈਰਿਟੀ ਆਫ ਮਾਈਂਡ ਹੋਵੇ ਕਿ ਅਸੀਂ ਕਰਨਾ ਕੀ ਚਾਹੁੰਦੇ ਆ ਕਿੰਨੇ ਟਾਈਮ ਫਰੇਮ ਚ ਕਰਨਾ ਚਾਹੁੰਦੇ ਆ ਕਦੋਂ ਕਦੋਂ ਕੀ ਕੀ ਕਰਨਾ ਚਾਹੁੰਦੇ ਆ ਤੇ ਕਦੋਂ ਇਸ ਚੀਜ਼ ਦਾ ਲਾਭ ਹੋਵੇਗਾ ਸਾਨੂੰ ਕਨਸੈਪਚੁਅਲ ਅਵੇਅਰਨੈਸ ਬੜੇ ਲੀਟਰ ਪੈਦਾ ਕਰਨੇ ਪੈਣਗੇ ਕੰਪਰੀਹੈਂਸਿਵ ਵਿਜ਼ਨ ਵਾਲੇ ਸਾਨੂੰ ਲੀਟਰ ਪੈਦਾ ਕਰਨੇ ਪੈਣਗੇ ਤੇ ਫਿਰ ਖਾਲਸਾ ਜੀ ਜਵੇਂ ਮੈਂ ਜ਼ਿਕਰ ਕੀਤਾ ਤੀਸਰੇ ਨੰਬਰ ਤੇ ਕੈਲੀਬਰ ਨਿੱ ਤੜਕ ਯੋਧੇ ਜਿਹੜੇ ਏਅਸ ਵਿਜ਼ਨ ਨੂੰ ਅਗਾਹ ਵਧਾ ਕੇ ਤੇ ਉਹਨੂੰ ਜਿਹੜਾ ਕਰਮੀ ਜਾਮਾ ਪਹਿਨਾ ਸਕਣ ਉਹਨੂੰ ਰੂਪਮਾਨ ਕਰ ਸਕਣ ਇਹ ਚੀਜ਼ਾਂ ਅੱਜ ਸਾਨੂੰ ਵੇਖਣੀਆਂ ਪੈਣਗੀਆਂ